ਡਿਊਟੀ ਬਹੁਤ ਦੂਰ ਲਾਤੀ, ਬਰਨਾਲੇ ਤੋਂ ਸਿੱਧਾ ਹੀ ਮੂਨਕ ਠੋਕਿਆ ਬੈਠੇ ਆਂਗੇ। ਅੱਜ ਪੰਜ ਚਾਰ ਰਿਪੋਰਟਾਂ ਕਰਕੇ ਜਾਵਾਂਗੇ, ਚਾਹੇ ਸੱਚੀਆਂ ਚਾਹੇ ਝੂਠੀਆਂ, ਕਰਕੇ ਜਾਊਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਖਿਓ ਸਾਹਿਬ ਜੀ, ਬਾਹਲੀਆਂ ਬਾਸੀਆਂ ਜਿਹੀਆਂ ਲਈ ਜਾਂਦੇ ਹੋ। ਕੱਪ ਕੱਪ ਚਾਹ ਹੀ ਬਣਾ ਲਓ, ਅਸੀਂ ਪੀ ਲਾਂਗੇ।
ਬੂਰੀ ਮੱਝ ਚੋਣ ਗਏ ਹੋਏ ਨੇ, ਖੜ ਜਾ, ਦਿੰਨੇ ਆਂ ਦੁੱਧ 'ਚ ਪੱਤੀ ਪਾ ਕੇ।
ਪਰ ਮਿੱਠਾ ਘੱਟ ਰੱਖਿਓ ਜੀ।
ਆਹ ਕੀ ਹੋਈ ਜਾਂਦਾ ਜੀ?
ਇਹ ਤਾਂ ਦੁੱਧ 'ਚ ਪਟੇ ਵਾਲੀ ਮਸ਼ੀਨ ਚੱਲੀ ਜਾਂਦੀ ਐ। ਹੁਣ ਪਹਿਲਾਂ ਰਿਪੋਰਟ ਲਿਖਣੀ ਐ ਜਾਂ ਦੁੱਧ ਪੀਣਾ ਐ?
ਉਹ ਦੁੱਧ ਦੱਧ ਦੇ ਮਾਰੋ ਗੋਲੀ ਜੀ, ਸਾਡੀ ਰਿਪੋਰਟ ਲਿਖੋ।
ਭੌਂਕ।
ਕੀ ਕਿਹਾ ਜੀ?
ਬੋਲ।
ਆਹ ਸੀਨ ਹੋਇਆ ਤੀ ਜੀ, ਜਦੋਂ ਕੁੜੀਆਂ ਨੱਚੀ ਜਾਂਦੀਆਂ ਤੀ।
ਫਟਾਫਟ ਦੱਸ ਦੇ, ਕਿਤੇ ਤੇਰਾ ਨਾ ਭੰਗੜਾ ਪਵਾਉਣਾ ਪੈ ਜੇ ਮੈਨੂੰ।
ਮੈਂ ਸੀਨ ਮੁਤਾਬਕ ਗੱਲ ਕਰੂੰਗਾ ਜੀ, ਜਬਲੀਆਂ ਨਹੀਂ ਮਾਰਦਾ, ਜਬਲੀਆਂ। ਡੀਜੇ ਤੇ ਗੀਤ ਚੱਲੀ ਜਾਂਦਾ ਤੀ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ।
ਤੇਰੇ ਮੈਂ ਬੁਲਾਉਣਾ ਬੱਕਰੇ, ਇੱਥੇ ਖਾੜਾ ਲੱਗਿਆ ਹੋਇਆ ਓਏ।
ਮੈਂ ਸੀਨ ਫਿਲਮ ਵਾਂਗੂ ਤਾਂ ਦੱਸਦਾ ਜੀ, ਡਾਇਰੈਕਟਰ ਤਾਂ ਡਾਇਰੈਕਟਰ ਹੀ ਹੁੰਦਾ ਹੈ।
ਉਹ ਤੂੰ ਗਾਹਾਂ ਬੋਲ ਪੈ, ਤੇਰੇ ਫਿਲਮ ਦੀ ਨੰਬਰੀ ਜੀ ਨਾ ਕੁੱਟ ਪੈ ਜੇ, ਵੱਡਾ ਡਾਇਰੈਕਟਰ।
ਸਾਡੀ ਕੁੜੀ ਡੀਜੇ ਤੇ ਉਛਲ ਉਛਲ, ਸੇਮ ਟੂ ਸੇਮ, ਟੱਪ ਟੱਪ ਕੇ ਨੱਚ ਰਹੀ ਸੀ ਜੀ। ਉਸੇ ਟਾਈਮ ਚੋਰ ਨੇ ਇਹਦਾ ਰਾਣੀ ਹਾਰ ਤੋੜਿਆ ਤੇ ਆਪਣੀ ਜੇਬ 'ਚ ਪਾ ਲਿਆ। ਮੈਨੂੰ ਉਹ ਚੋਰ ਲੱਗਦਾ ਸੀ ਜੀ।
ਚੋਰ ਚੋਰ ਹੀ ਲੱਗਦਾ ਹੁੰਦਾ, ਹੋਰ ਤੈਨੂੰ ਮਹਾਤਮਾ ਲੱਗਦਾ ਸੀ ਓਏ? 10 ਲੱਖ ਦਾ ਤਾਂ ਹੋਊ ਰਾਣੀ ਹਾਰ।
ਨਾ ਜੀ ਨਾ।
ਉਹ ਫਿਰ 8 ਲੱਖ ਦਾ ਹੋਊ।
ਕਮਾਲ ਦੀ ਗੱਲ ਆ, 8 ਲੱਖ?
ਉਹ ਚੱਲ ਹੌਲਾ ਹੋਊ, 5 ਲੱਖ ਦਾ ਤਾਂ ਕਿਤੇ ਗਿਆ ਨਹੀਂ।
5 ਲੱਖ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਐਂ ਕਰ, 1000 ਰੁਪਇਆ ਜਮ੍ਹਾਂ ਕਰਾ, ਰਿਪੋਰਟ ਮੈਂ ਫੇਰ ਹੀ ਲਿਖੂੰ।
ਚਲੋ ਛੱਡੋ ਜੀ, ਕਿੱਥੇ ਖੇਚਲ ਕਰੋਗੇ, ਕਿੱਥੇ ਲੱਭਦੇ ਫਿਰੋਗੇ ਚੋਰ ਨੂੰ।
ਕਿਉਂ?
ਰਾਣੀ ਹਾਰ 150 ਦਾ ਤੀ ਨਕਲੀ।